ਅੱਜ ਅਸੀਂ ਜਾ ਰਹੇ ਹਾਂ ਪੁਰਤ ਪੁਰਤਗਾਲ ਦੇ ਇੱਕ ਸ਼ਹਿਰ ਦੇ ਵਿੱਚ ਜਿੱਥੇ ਹਾਂ
ਖੜਾ।
ਲਿਫਟ ਮੰਗਦਾ। ਲਓ ਜੀ, ਅਸੀਂ ਆਲਮੋਸਟ ਆ ਚ ਪਹੁੰਚਣ ਵਾਲੇ ਜਿੱਦਾਂ ਇੱਥੇ ਮੇਰੇ ਖਿਆਲ 'ਚ ਸਪੇਨ ਹੈਗਾ, ਇੱਧਰ ਸਪੇਨ ਆ, ਸਤੂਬਲ ਉੱਧਰ ਹੋ ਗਿਆ।
ਇੱਧਰ ਕਿੱਧਰ
ਹਾਂ, ਆਪਾਂ ਵੀ ਇੱਧਰ ਨੂੰ ਜਾਣਾ।
ਬੋਲ ਕੇ ਦੱਸੋ ਨਾ, ਖੱਬੇ ਪਾਸੇ
ਉਹ ਲਿਖਿਆ ਨਾ ਵਿਲਾ ਫਰਾਂਸਾ ਫਗੂਸ਼।
ਅਸੀਂ ਤਾਂ ਹੁਣ ਖੱਬੇ ਪਾਸੇ, ਸੱਜੇ ਪਾਸੇ।
ਹੂੰ ਲਓ ਜੀ, ਹੁਣ ਅਸੀਂ ਮੁੜ ਗਏ। ਆਹੀ ਰਸਤਾ ਜਾਂਦਾ ਸਿੱਧਾ ਸਪੇਨ ਨੂੰ ਜਾਂਦਾ ਸਿੱਧਾ ਰਾਹ, ਤੇ ਰਸਤੇ 'ਚ ਆਪਣਾ ਸ਼ਹਿਰ ਆ ਜਾਣਾ। ਉਹ ਲਿਖਿਆ ਸਾਹਮਣੇ ਪਗੂਸ਼ ਬਾਰਾਂ ਕਿਲੋਮੀਟਰ, ਵਿਲਾ ਫਰਾਂਸਾ ਸੱਠ ਕਿਲੋਮੀਟਰ। ਆਪਾਂ ਜਾਣਾ ਹੈਗਾ ਪਗੂਸ਼।
ਆਸ ਪਾਸ ਟਰੀ ਬਹੁਤ ਆ ਨਾ, ਸਾਰੇ ਸਾਰੇ ਦਰਖਤ ਦਰਖਤ ਦਰਖਤ, ਕੁਛ ਨਹੀਂ ਸੜਕਾਂ ਤੇ।
ਹਾਂ, ਇੱਥੇ ਪੁਰਤਗਾਲ ਦੇ ਵਿੱਚ ਵਸੋਂ ਘੱਟ ਕਰਕੇ ਬਹੁਤ ਜਗ੍ਹਾ ਤੇ ਖਾਲੀ ਪਈ ਆ, ਸਾਰੇ ਪਾਸੇ ਦਰਖਤ ਲਾਏ ਹੋਏ ਆ ਉਹਦੇ ਓਲਿਵ ਦੇ। ਇੱਥੇ ਓਲਿਵ ਬਹੁਤ ਆ ਇੱਥੇ। ਉਹ ਲਿਖਿਆ ਲਿਸਬੋਆ, ਅਲਗਾਰਵੇ, ਸਪੇਨਾ, ਸਪੇਨਾ, ਸਪੇਨ, ਸਪੇਨਾ ਕਹਿੰਦੇ ਆ।
ਸਪੇਨ ਔਖਾ ਸੀ ਇਹਨਾਂ ਨੂੰ।
ਅਸਪਾਈਆ ਹੁੰਦਾ।
ਸਪਾਈਆਂ। ਹਾਂ, ਸਾਡੇ ਮੁੰਡੇ ਪੁਰਤਗਾਲ ਥੋੜ੍ਹੀ ਜ਼ਿਆਦਾ ਸੋਹਣੀ ਆਉਂਦੀ ਸਾਡੇ ਨਾਲੋਂ, ਕੋਈ ਪੜ੍ਹਦਾ ਨਾ ਸਕੂਲੇ, ਇਹ ਵਧੀਆ।
ਬਹੁਤ ਜ਼ਿਆਦਾ ਸੋਹਣੀ।
ਹਾਂ, ਇਹ ਪੂਰੀ ਬੋਲ ਲੈਂਦਾ ਤੇ ਅਸੀਂ ਇੱਦਾਂ ਸਿੱਖੀ ਆ ਕੰਮ ਕਾਰ ਕਰਦਿਆਂ ਨੇ।
ਇਹ ਸਾਡੀਆਂ ਗਲਤੀਆਂ ਕੱਢਦਾ ਰਹਿੰਦਾ।
ਇਹ ਸਾਡੀਆਂ ਗਲਤੀਆਂ ਕੱਢਦਾ ਰਹਿੰਦਾ। ਚਲੋ ਕੋਈ ਵਧੀਆ ਗੱਲ ਵਾ।
ਚੰਗਾ ਹੈ, ਚੰਗੀ ਗੱਲ ਆ, ਗੁੱਡ ਆ।
ਹਾਂ, ਵਧੀਆ ਗੱਲ ਆ, ਸਾਨੂੰ ਸਿਖਾਉਂਦਾ ਸਾਨੂੰ, ਕਈ ਵਰਡ ਸਾਨੂੰ ਨਹੀਂ ਪਤਾ ਹੁੰਦੇ।
ਇੱਕ ਇੱਥੇ ਪਿੰਡ ਵੀ ਆ, ਉਹਦਾ ਨਾਂ ਹੈਗਾ ਵਿਲਾ ਫਰਾਂਸਾ।
ਉਹ ਪਗੂਸ਼ ਤੋਂ ਅੱਗੇ ਜਾ ਕੇ ਆ ਸੱਠ, ਉਹ ਸੱਠ ਕਿਲੋਮੀਟਰ ਆ।
ਪਿਗੁਸ਼ ਤੋਂ, ਹਾਂ, ਪਿਗੁਸ਼ ਤੋਂ ਅਗਲਾ ਅਹ, ਇੱਕ ਟਾਊਨ ਹੀ ਕਹਿ ਲਓ,
ਤਾਂ ਨਹੀਂ ਆ। ਜਿਹੜਾ ਪਗੂਸ਼ ਆ, ਇੱਥੇ ਬਹੁਤ ਆਪਣੇ ਪੰਜਾਬੀ ਬੰਦੇ ਰਹਿੰਦੇ ਆ, ਕੰਮ ਕਰਦੇ ਆ, ਪਰ ਪਗੂਸ਼ ਆਣ ਕੇ ਇੰਨਾ ਵੱਡਾ ਸ਼ਹਿਰ ਨੀਗਾ, ਟਾਊਨ ਆ, ਟਾਊਨ
ਇੰਡਸਟਰੀਅਲ ਜਿਹਾ ਟਾਊਨ, ਇੰਡਸਟਰੀਅਲ ਏਰੀਆ ਆ।
ਆ। ਉੱਧਰ ਕੰਪਨੀਆਂ ਬਹੁਤ ਉੱਧਰ, ਉਹ ਕਰਕੇ ਆ ਉੱਥੇ ਜ਼ਿਆਦਾ ਆਪਣੇ ਤੇ ਜਿਹੜੇ ਪੰਜਾਬੀ ਜਿਵੇਂ ਕੰਪਨੀਆਂ ਕੰਮ ਕਰਦੇ ਤੇ ਖੇਤੀ, ਉੱਧਰ ਖੇਤੀ ਬਹੁਤ ਹੁੰਦੀ ਆ, ਖੇਤੀ 'ਚ ਕੰਮ ਕਰਦੇ ਲੋਕ ਆਪਣੇ ਏਸ਼ੀਅਨ ਬਹੁਤ, ਤਾਂ ਕਰਕੇ ਉੱਥੇ ਜਾ ਕੇ ਰਹਿੰਦੇ ਜ਼ਿਆਦਾ।
ਦੇਖੋ ਫੇਰ ਅਸੀਂ ਪਟਾਕੇ ਪਾਉਂਦੇ।
ਮੱਝ ਆ ਗਈ ਤੇ ਗੁੰਦਾਜ ਪਿੱਛੇ ਬੈਠਾ ਫੋਨ ਲੈ ਕੇ ਆਪਣਾ, ਉਹ ਆਪਣੀ ਫ੍ਰੀ ਫਾਇਰ ਤੇ ਗੇਮਾਂ ਖੇਲੀ ਜਾਂਦਾ, ਬੰਦੇ ਮਾਰੀ ਜਾਂਦਾ।
ਮੈਂ ਤਾਂ ਕਿਹਾ
ਦੋ ਕਿੱਲ ਕਰ ਲਏ।
ਅੱਛਾ, ਕਿੰਨੇ ਦੋ ਕਿੱਲ ਕਰਦੇ?
ਯੈਸ।
ਹੂੰ।
ਚਲੋ ਕੋਈ ਗੱਲ ਨੀ, ਵਧੀਆ ਖੇਲ ਆ ਗਿਆ। ਆਹ ਤੁਹਾਨੂੰ ਦਿਖਾਉਣੇ ਆ ਮਾੜਾ ਬਾਹਰ ਦਾ ਵਿਊ। ਦੇਖੋ, ਸਾਰੇ ਪਾਸੇ ਦਰਖਤ ਦਰਖਤ ਵਾ, ਪੂਰਾ ਸੁੰਨਮਸਾਨ ਆ।
ਨਹੀਂ, ਸੁੰਨਸਾਨ ਕਿੱਥੇ ਆ ਮਤਲਬ?
ਨਹੀਂ, ਜਾਣੀ ਕਿ ਉੱਦਾਂ ਚੱਲਦੇ ਫਿਰਦੇ ਰਹਿੰਦੇ ਆ।
ਹਾਂ, ਸੋਹਣਾ ਸਮਾਂ ਨਾ, ਸ਼ਾਂਤੀਪੂਰਵਕ ਜਿਹਾ ਏਰੀਆ।
ਹਾਂ, ਸ਼ਾਂਤੀ ਆ। ਆਹ ਤਾਂ ਫੈਕਟਰੀ ਆ, ਇਹ ਕੈਚਅਪ ਦੀ ਫੈਕਟਰੀ ਆ, ਇਹ ਬਹੁਤ ਵੱਡੀ, ਟਮਾਟਰ ਕੈਚਅਪ।
ਟੋਮੈਟੋ ਕੈਚਅਪਸ
ਇੱਥੋਂ ਕੈਚ ਆ ਸਾਰੇ ਕੈਚ ਆ ਸਾਰੇ ਟਮਾਟਰ ਦੇ ਭਰੇ ਵਾ, ਟਮਾਟਰਾਂ ਦੇ ਡਰਮ।
ਵੈਸੇ ਜੈਮ ਵੀ ਬਣਦੇ ਆ, Ketchup and jam.
ਹਾਂ, ਇਹ ਭੇਜਦੇ ਆ ਪੂਰੇ ਯੂਰਪ 'ਚ ਸਪਲਾਈ ਕਰਦੇ ਆ। ਚਲੋ ਹੁਣ ਬੰਦ ਕਰ ਦੇ। ਲਓ ਜੀ, ਐਂਟਰੀ ਹੋਣ ਲੱਗੀ ਆ ਬਗੂਸ਼ ਦੇ ਵਿੱਚ।
ਇਹ ਇੰਨੀਆਂ ਕਾਰਾਂ ਦੀ ਫੈਕਟਰੀ
ਫੈਕਟਰੀ ਨਹੀਂ ਤੇ ਦੁਕਾਨਾਂ ਦੇ ਉੱਥੋਂ ਚੌਂਕ ਆਉਣਾ। ਹਾਂ, ਉਹ ਚੌਂਕ ਤੋਂ ਇੱਧਰ ਨੂੰ ਸੱਜੇ ਪਾਸੇ ਸਪੇਨ ਨੂੰ ਸੜਕ ਨਿਕਲਦੀ ਆ, ਸਿੱਧੀ ਵਿਲਾ ਫਰਾਂਸਾ, ਫੇਰ ਮੌਂਟੀਜੋ ਖੱਬੇ ਪਾਸੇ।
ਮੋਂਤੀਜੋ ਇੱਥੋਂ ਦਾ ਕੀ ਹੈਗਾ ਹੈ? ਪਿੰਡ ਆ ਕਿ
ਜਿੱਦਾਂ ਬਗੂਸ਼ ਵਾ ਸਿਟੀ ਟਾਈਪ ਹੀ ਆ, ਟਾਊਨ ਆ।
ਆਹ ਟਾਊਨ?
ਇੰਨੀ ਬਾਬਾ ਗਏ ਉੱਥੋਂ ਲੰਘੇ ਆ, ਜਿੱਥੇ ਉਹ ਹੈ ਨੀ ਹੈਗਾ ਜਿੱਦਾਂ ਉਹ ਆਪ- ਆਪਣਾ ਉਹ ਸੀਗਾ ਨਾ ਕੰਟੀਨੈਂਟ ਸੀਗਾ, ਉੱਥੇ ਸੀਗਾ ਅਲਗਾਰਵੀ ਮਾਲ ਸੀਗਾ, ਉੱਥੇ ਸੀਗਾ ਉਹ ਮੋਂਟੀਜੋ ਵਿੱਚ ਜਿਹੜਾ ਦੇਖਿਆ ਆਪਾਂ
ਹਾਂ, ਆ ਅਲਗਾਰਵੇ, ਅਲੈਗਰੋ ਮੋ
ਅਲੈਗਰੋ ਮਾਲ। ਆ ਆ ਗਿਆ ਜੀ ਬਗੂਸ਼।
ਅਲੈਗਰੋ ਅਲਾ ਅਲਗਾਰਵੇ ਤਾਂ ਅਲੱਗ ਇੱਕ ਸਿਟੀ ਪੈ ਜਾਂਦੀ ਹੈ।
ਹਾਂ, ਹੂੰ,
ਅਲੈਗਰੋ ਤਾਂ ਇੱਥੇ ਬਹੁਤ ਫੇਮਸ ਹੈ ਨਾ, ਹਰ ਇੱਕ ਸਿਟੀ 'ਚ, ਹਰ ਇੱਕ ਟਾਊਨ 'ਚ ਮਿਲ ਜਾਣਾ ਤੁਹਾਨੂੰ।
ਹਾਂ, ਬਿਲਕੁਲ।
ਹਮ União dos Pigos de Pigos.
ਹੂੰ, ਚੱਲ ਆਪਾਂ ਤੋਂ ਗੱਡੀ ਮੋੜ ਕੇ ਲੈ ਕੇ ਆਉਂਦੇ ਆ। ਆਹ ਤਾਂ ਐਂਟਰੀ ਪੁਆਇੰਟ ਹੋ ਗਿਆ, ਆਪਾਂ ਇੱਥੋਂ ਗੱਡੀ ਬਾਹਰ ਕੇ ਨਾ ਉੱਧਰ ਪਾਰ ਕਰ ਦੇਵਾਂਗੇ।
ਆਹ ਫਾਰਮੇਸੀ ਹੈ ਨਾ, ਆਹ ਰੈਸਟੋਰੈਂਟ ਸਾਰੇ ਹੋ ਗਏ ਇੱਥੇ ਕਿਤੇ ਹੈ ਨਾ।
ਹਾਂ,
ਅਹ, ਨੇਪਾਲੀ ਬਹੁਤ ਸਾਰੇ ਓਪਨ ਹੈਗੇ ਆ ਨਾ, ਸਾਰੇ ਨੇਪਾਲੀ ਵੀ ਬਹੁਤ ਰੈਸਟੋਰੈਂਟ।
ਆ ਜਾਂਦੇ ਬਹੁਤ ਆਪਣੇ ਇੱਥੇ ਰਹਿੰਦੇ ਆ ਨੇਪਾਲੀ ਰੈਸਟੋਰੈਂਟ ਇੱਥੇ। ਹਾਂ, ਨੇਪਾਲੀ ਰੈਸਟੋਰੈਂਟ ਬਹੁਤ ਆ, ਆਪਣੇ ਇੰਡੀਅਨ ਪੰਜਾਬੀ ਵੀ ਹੈਗੇ ਆ, ਪਾਕਿਸਤਾਨੀ ਰੈਸਟੋਰੈਂਟ ਵੀ ਹੈਗੇ ਇੱਥੇ।
ਹਾਂ, ਇੱਥੇ ਮੇਰੇ ਕੰਮ ਦੀਆਂ ਦੁਕਾਨਾਂ ਵੀ ਬਹੁਤ ਹੋਣੀਆਂ।
ਹਾਂ, ਤੁਹਾਡਾ ਵੀ ਬਣਾ ਪਾਰਲਰ।
ਹਾਂ, ਆਹ ਤਾਂ ਸਾਰੇ ਬਾਹਰ ਸਾਰੇ ਦੇਸੀ ਬੰਦੇ ਬੈਠੇ ਆ ਆਹ ਘਰਾਂ ਨੂੰ ਧੁੱਪ ਸੇਕਦੇ।
ਹੂੰ,
ਜ਼ਮਜ਼ਮ, ਜ਼ਮਜ਼ਮ ਮਿਨੀ ਮਰਕਾਦੋ ਜ਼ਮਜ਼ਮ, ਉਹਦਾ ਨਾਂ ਹੀ ਜ਼ਮਜ਼ਮ ਲਿਖਿਆ ਹੋਇਆ। ਇਹ ਦੁਬਈ ਦਾ ਜ਼ਮਜ਼ਮ ਤਾਂ ਨਹੀਂ ਹੈਗਾ, ਪੁਰਤਗਾਲ ਦਾ ਜ਼ਮਜ਼ਮ ਮਰਕਾਦੋ ਆ ਗਈ। ਇਹ ਕੀ ਆ?
ਇਹ ਇਹ ਆਪਣਾ ਗੈਸ ਸਟੇਸ਼ਨ ਆ, ਤੇ ਮੈਂ ਉਹਨੂੰ ਮੋੜ ਦੇ ਆਪਾਂ ਗੱਡੀ।
ਆ ਓਕੇ।
ਮੈਂ ਇੱਧਰ ਥੋੜ੍ਹਾ ਦੇਖ ਜਾਂਦਾ ਕੀ ਹਿਸਾਬ ਕਿਤਾਬ ਆ।
ਹਾਂ ਹਾਂ, ਲੋੜ ਤਾਂ ਨਹੀਂ?
ਨਹੀਂ,
ਧਿਆਨ ਨਾਲ ਚਲਾਓ ਬਹੁਤ।
ਇੱਥੇ ਇੱਥੇ ਆਪਾਂ ਗੱਡੀ ਕਰ ਦਿੰਦੇ ਪਾਰਕ, ਕਾਰ ਪਾਰਕ ਕਰਕੇ ਥੋੜ੍ਹਾ ਘੁੰਮਦੇ ਆ, ਠੀਕ ਹੈ ਨਾ?
ਇੱਥੇ ਕਰ ਨਹੀਂ।
ਨਹੀਂ, ਇੱਥੇ ਫਾਰਮੇਸੀ ਆ, ਇੱਥੇ ਮੂਹਰੇ ਵੀ ਜਗ੍ਹਾ ਹੈਗੀ ਆ, ਬਹੁਤ ਜਗ੍ਹਾ ਹੋਵੇ।
ਆਹ ਇੱਥੇ ਇੱਕ ਸਾਈਡ ਤੇ ਵੀ
ਆਹ ਤੇ ਬਹੁਤ ਜਗ੍ਹਾ ਬਣੀ ਇੱਥੇ ਪਾਰਕਿੰਗ ਦੀ। ਆਹ ਲਓ।
ਪਾਰਕਿੰਗ ਦੀ ਤੇ ਪ੍ਰੋਬਲਮ ਇੱਥੇ ਤਾਂ ਨਹੀਂ ਆਉਂਦੀ।
ਨਹੀਂ ਨਹੀਂ, ਉਹ ਸ਼ਹਿ- ਸ਼ਹਿਰਾਂ 'ਚ ਹੁੰਦਾ ਆਣ ਕੇ ਪੇਡ ਪਾਰਕਿੰਗ ਤੇ ਫ੍ਰੀ ਪਾਰਕਿੰਗ ਹੁੰਦੀ ਆ।
ਹਮ, ਇੱਥੇ ਸਾਊਥ
ਹਾਂ,
ਉਹ ਡਸਟਬਿਨ ਕਿੱਦਾਂ ਸੁੱਟ ਕੇ ਆਈਆਂ।
ਆ ਪਗੂਸ਼
ਲੈ, ਉਹ ਡਸਟਬਿਨ ਗ੍ਰੀਨ ਵਾਲਾ।
ਇਹ ਹੈਗੀ ਇੱਥੇ ਏਸ਼ੀਅਨ ਸ਼ਾਪ, ਇੱਥੇ ਥੋੜ੍ਹਾ ਸ਼ਾਪਿੰਗ ਕੀਤੀ ਆ।
ਗੁਰਤਾਜ ਦਿਖਾਓ ਕਿੱਦਾਂ ਕਰਦਾ ਆ।
ਉਹ ਗੁੰਤਾਜ ਗਿਆ ਸੁੱਟਣ ਡਸਟਬਿਨ ਦੇ ਵਿੱਚ ਆਪਣਾ ਮੈਂਗੋ ਸ਼ੇਕ ਦੀ ਬੋਤਲ।
ਆ ਜਾਓ ਚਲੀਏ।
ਚਲੋ ਜੀ, ਆ ਦੇਖੋ ਰੋਡ ਕ੍ਰਾਸ ਕਰਨਾ, ਇਹਨੂੰ ਪਸੇਊ ਕਹਿੰਦੇ ਇੱਥੇ ਪੁਰਤਗੀਜ਼ੀ ਵਿੱਚ।
ਦੇਖੋ, ਕਾਰ ਰੋਕ ਲਈ, ਉਹ ਦਿਖਾਓ।
ਤੇ ਇੱਥੇ ਲੋਕੀ ਪਹਿਲਾਂ ਗੱਡੀ ਰੋਕ ਲੈਂਦੇ, ਦੇਖ ਲੈਂਦੇ ਆ। ਚਲੋ ਵਧੀਆ, ਯੂਰਪ 'ਚ ਇਹ ਰੂਲ ਬੜੇ ਸਖਤ ਆ ਨਾ ਡਰਾਈਵਿੰਗ ਦੇ।
ਉਹ ਦਿਖਾਇਆ ਕਰੋ ਕਿੱਥੇ।
ਪਗੂਸ਼ੀ ਤਾਂ ਇੱਕ ਨਿਸ਼ਾਨੀ ਹੈ ਨਾ, ਜਿੱਥੇ ਆਉਂਦੇ ਨਾ ਆ ਬੁੱਲ ਜਸ ਸਤਰਾ ਬੁੱਲ ਆ, ਇਹਨੂੰ ਦਿਖਾਉਂਦੇ ਆ। ਇਹ ਸਿੰਬਲ ਹੈ ਇੱਥੇ ਪਗੂਸ਼ ਦਾ, ਕਿਉਂ ਇੱਥੇ ਪਹਿਲਾਂ ਹੁੰਦੀ ਸੀਗੀ ਬੁੱਲ ਰੇਸਿੰਗ। ਉਧਰ ਲਿਸਬੋਆ, ਲਿਸਬਨ ਤੇ ਬਿਲਾ ਫਰਾਂਸਾ ਰੋਡ ਰੋਡ ਜਾਂਦਾ। ਹਾਂ, ਆ ਦੇਖੋ, ਅਸੀਂ ਰੋਡ ਕ੍ਰੋਸ ਕਰਨਾ, ਗੱਡੀਆਂ ਰੁਕ ਗਈਆਂ ਪਹਿਲਾਂ ਹੀ ਆਹ ਦੇਖ ਕੇ। ਇੱਥੇ ਬਹੁਤ ਰੂਲ ਉਹ ਕਰਦੇ ਯੂਰਪ ਦੇ ਵਿੱਚ, ਵਧੀਆ ਗੱਲ ਵਾ, ਇੱਦਾਂ ਚਾਹੀਦਾ। ਛੋਟਾ ਸ਼ਹਿਰ ਵਾ, ਸੋਹਣਾ ਸ਼ਹਿਰ ਵਾ। ਆਪਣੇ ਇੱਥੇ ਬਹੁਤ ਰਹਿੰਦੀ ਕਮਿਊਨਿਟੀ, ਏਸ਼ੀਅਨ ਕਮਿਊਨਿਟੀ ਬਹੁਤ ਜ਼ਿਆਦਾ ਇੱਥੇ ਰਹਿੰਦੀ ਆ। ਇੱਕ ਉਧਰ ਮਿੰਨੀ ਮਰਕਾਦੋ ਆਪਣੀ ਏਸ਼ੀਅਨ ਸ਼ਾਪ।
ਆ ਚੌਂਕ ਆ ਪਗੂਸ਼ ਦਾ, ਅੰਦਰ ਵੜਦੇ ਤੇ ਸ਼ੁਰੂ ਹੋਏ ਨਹੀਂ ਆ ਉਹ ਪ੍ਰਸ਼ਾਦਾ ਫੂਡ ਲਿਮਟਿਡ, ਉਹ ਵੀ ਆਪਣੇ ਏਸ਼ੀਅਨ ਆ। ਇੱਧਰ ਮਰਕਾਦੋ ਆ, ਇਹ ਵੀ ਏਸ਼ੀਅਨ ਆ। ਜੇ ਪਗੂਸ਼ ਦਾ ਅੰਦਰਲਾ ਏਰੀਆ ਸੋਹਣਾ ਉੱਦਾਂ, ਘਰ ਬਣੇ ਹੋਏ ਇੱਦਾਂ। ਆ ਸੜਕਾਂ ਇੱਥੇ ਅੰਦਰ ਦੀਆਂ।
Hello guys, like and subscribe ਕਰੋ।
ਠੀਕ ਹੈ, ਠੀਕ ਹੈ, ਖੋਲੂਗੇ।
ਇੱਕ ਮੇਰਾ ਚੈਨਲ ਹੈ ਗੁਰਤਾਜ ਸਿੰਘ ਸੰਧੂ, ਨੂੰ ਵੀ ਕਰੋ ਲਾਈਕ ਐਂਡ ਸਬਸਕ੍ਰਾਈਬ।
ਆਹ ਪਤਾ ਕੀ ਬਣਾ ਕੇ ਛੱਡਤਾ ਨਾ, ਇੱਕ ਅੱਧੇ ਸੜਕ ਜਾਂਦੀ ਆ।
ਹਲੇ ਬਣਨ ਡਿਆ ਕੰਸਟਰਕਸ਼ਨ। ਉਹ ਉਹਦੇ ਬਿੱਲੀਆਂ ਨੇ ਕਿੱਦਾਂ ਅੱਗੇ ਡੇਰਾ ਲਾਇਆ। ਇੱਥੇ ਕੁੱਤੇ ਨਹੀਂ ਦੇਖਣ ਨੂੰ ਮਿਲਦੇ ਤੇ ਬਿੱਲੀਆਂ ਹੀ ਮਿਲੀਆਂ ਪਈਆਂ ਨੇ ਦੇਖਣ।
ਹੂੰ
ਬੰਦ ਕਰੋ।
ਇੱਧਰ ਬਹੁਤ ਬਿੱਲੀਆਂ, ਇੱਧਰ ਬਿੱਲੀਆਂ ਬਹੁਤ ਆ, ਕੁੱਤੇ ਮਿਲਦੇ ਨਹੀਂ, ਬਿੱਲੀਆਂ ਜ਼ਿਆਦਾ ਮਿਲਦੀਆਂ। ਲੈ ਕਿੱਦਾਂ ਬੈਠੀ
ਆਪਣਾ ਗਰੁੱਪ ਬਣਾ ਕੇ।
ਉਸ ਵਾਰ ਭੱਜ ਭੱਜ ਗਈਆਂ।
ਨਾ ਡਰਾਇਆ। ਕਹਿੰਦੇ ਇਨਸਾਨ ਤੰਗ ਕਰਦਾ ਸਾਨੂੰ ਇੱਥੇ ਆ ਕੇ, ਸਾਡੇ ਸ਼ਹਿਰ ਚ ਆ ਕੇ।
ਤੇ ਬਿੱਲੀ ਅਈ ਕਿੱਥੇ ਬੈਠੀ ਸੀ?
ਹੂੰ
ਆਹ ਦੇਖੋ ਉੱਥੇ।
ਬੜਾ ਸ਼ਾਂਤ ਜਿਹਾ ਨਾ, ਬਸ ਬਾਹਰਲੇ ਪਾਸੇ ਇੱਥੇ ਬਾਜ਼ਾਰ, ਉੱਥੇ ਰੌਣਕ ਆ, ਅੰਦਰ ਤਾਂ ਵਿਹਲਾ ਹੀ ਸਾਰਾ ਕੁਝ
ਹੂੰ
ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਪਤਾ ਕੀ ਸੀ?
ਇਹ ਇੱਥੇ
ਆ ਵੇ।
ਅੰਮਾ, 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 ਮੰਮਾ,
ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ।
ਹੂੰ
ਮੰਮਾ, ਮੈਂ ਇੱਕ ਵੀਡੀਓ ਦੇਖੀ ਸੀ YouTube ਤੇ, ਤੇ ਉਹਦੇ ਵਿੱਚ ਉਹਦੇ ਵਿੱਚ ਪਤਾ ਕੀ ਸੀ? ਇੱਕ ਉਹਦੀ ਭੈਣ ਸੀ ਇੱਕ ਮੁੰਡੇ ਦੀ, ਉਹ ਕਹਿੰਦੀ ਸੀ ਇਹਦੇ ਤੇ ਬੰਦ ਗਿਆ ਸੀ ਕਿ ਤੂੰ ਮੈਨੂੰ ਆਪ ਕਰਕੇ ਬੁਲਾਇਆ ਕਰ।
ਇਹ ਮੈਂ ਸਕੂਲ ਹੋਣਾ, ਹਾਂ ਆਹ ਸਕੂਲ ਆ।
ਤੇ ਫਿਰ ਫਿਰ ਡਾਕਟਰ ਨੇ ਪਤਾ ਕੀ ਕਿਹਾ? Shut up.
ਤੇ ਇੱਧਰ ਚੱਲਦਾ ਵੀ ਕੋਈ ਕੰਮ ਕੰਸਟਰਕਸ਼ਨ ਦਾ।
ਆਪ ਤਾਂ ਆਉਂਦਾ ਹੀ ਆ, ਫਿਰ ਦਿਮਾਗ ਲਾ ਕੇ ਸ਼ਟ ਅਪ।
ਉਹ ਸਾਹਮਣੇ ਆ ਗਿਆ ਫੇਰ ਹਾਈਵੇ ਜਿਹੜਾ ਬਾਹਰ, ਉੱਥੇ ਇਦਾਂ ਸੜਕ ਜਾਂਦੀ ਹੈ ਲਿਸਬਨ ਨੂੰ।
ਇੱਥੇ ਆਈ ਆ ਬਿੱਲੀਆਂ।
ਤਾਂ ਉੱਧਰ ਉੱਧਰ ਨਿਕਲਦੇ ਆ
ਅੰਮਾ ਦੇਖੋ, ਅੰਮਾ ਦੇਖੋ, ਕਿੰਨਾ ਵੱਡਾ ਘਰ ਹੈ। ਸਾਡੇ ਘਰ ਹੋ ਜੂ ਤਾਂ ਮਜ਼ਾ ਹੀ ਆ ਜਾਊਗਾ, ਹੈ ਨਾ? ਬੰਦੇ ਨੂੰ।
ਅਸੀਂ, ਫੇਰ ਰੋਡ ਤੇ ਆ ਗਏ ਆ। ਇੱਧਰੋਂ ਆਇਆ ਸੀਗਾ ਉਹ ਚੌਂਕ ਸਾਹਮਣੇ,
ਹਾਂ, ਮੈਨੂੰ ਉੱਥੇ ਉਹ ਮੈਂ ਕਰਨਾ ਦੇਖੋ।
ਇਹ ਖੂਹ ਜ਼ਿਆਦਾ ਬਣਿਆ। ਆਹ ਰੈਸਟੋਰੈਂਟ ਦਾ ਬੰਦ ਵਾ, ਛੁੱਟੀਆਂ ਹੋਣੀਆਂ ਨਿਊ ਇਅਰ ਦੀਆਂ। ਇੰਨਾ ਵੱਡਾ ਨਹੀਂ ਗਾ, ਉਹ ਵੀ ਛੋਟਾ ਹੀ ਆ ਨਾ, ਪਰ ਰੋਡ ਬਹੁਤ ਚੱਲਦਾ ਪਿਆ। ਅਸੀਂ ਥੋੜ੍ਹੀ ਸ਼ਾਪਿੰਗ ਕੀਤੀ ਆ ਇੱਥੋਂ ਹੋਰ, ਤੇ ਮੁੰਡਾ ਨੇ ਆਈਸਕ੍ਰੀਮ ਖਾਣੀ, ਠੰਡ ਹੈਗੀ ਆ, ਕਹਿੰਦਾ ਰੋਡ ਦੇ ਗੱਭੇ ਬਹਿਣਾ ਮੈਂ।
ਆ ਲਓ ਜੀ, ਰੋਡ ਦੇ ਗੱਬੇ ਖਾਣ ਲੱਗੇ ਆ। ਨਾ ਟੇਸਟੀ ਆਈਸਕ੍ਰੀਮ।
ਇੱਕ ਵੀ ਬਾਈਟ ਨਹੀਂ।
ਓਕੇ ਓਕੇ, ਇਹ ਤਾਂ ਤੁਸੀਂ ਖਾਣੀ ਆ।
ਓਕੇ, ਇੱਥੋਂ ਏਦਾਂ ਪਕੜ ਨੀਚੇ ਇੱਥੋਂ ਇਦਾਂ ਨਾ, ਇਦਾਂ ਉਂਗਲੀਆਂ ਦੇ ਨਾਲ ਇਦਾਂ ਕਰ ਲਈਦਾ ਹੁੰਦਾ ਹੈ।
ਹਾਂ, ਸੋਹਣਾ ਸ਼ਹਿਰ, ਛੋਟਾ ਜਿਹਾ ਸ਼ਹਿਰ ਨਹੀਂ ਕਹਿ ਸਕਦੇ, ਟਾਊਨ ਆ ਬਸ, ਟਾਊਨ ਕਹਿ ਸਕਦੇ ਆ। ਉਹ ਟਰੈਕਟਰ ਖੜਾ ਆ। ਦੂਜੀ ਸਾਈਡ ਆ ਪਗੂਚ ਦੀ। ਆ ਚੌਂਕ ਆ ਗਿਆ, ਅਸੀਂ ਉੱਧਰੋਂ ਆਏ ਸੀਗੇ। ਆਹ ਸੜਕ ਜਾਂਦੀ ਹੈ ਸਪੇਨ ਨੂੰ ਤੇ ਇੱਧਰ ਸੜਕ ਜਾਂਦੀ ਆ ਲਿਸਬੋਆ ਨੂੰ ਸੱਜ, ਤੇ ਆਹ ਵੀ ਸੜਕ ਇੱਦਾਂ ਜਾਂਦੀ ਹੈਗੀ ਆ, ਬਿੱਲਾ ਫਰਾਂਸਾ ਹੋ ਗਿਆ, ਸੈਂਟਾ ਰਾਈਆਂ ਨਿਕਲ ਗਈ ਫਾਤਿਮਾ ਵੱਲ, ਤੇ ਲਿਸਬੋਆ ਤੋਂ ਮੁੜੇ ਮੁੜ ਜਾਂਦੀ ਆ।
ਇੱਥੇ ਵੀ ਹੋਣਾ ਚਾਹੀਦਾ ਸੀਗਾ ਨਾਲ। ਜਿਹੜੀ ਆਪਣੇ ਬੱਚੇ ਨੂੰ ਸਾਡੇ ਘਰ ਛੱਡ ਸਕਦੀ ਆ, ਉਹ ਸਾਡੇ ਨਾਲ ਭੇਜ ਵੀ ਸਕਦੀ ਆ।
ਇੱਥੇ ਸਭ ਇੰਡੀਅਨ ਸ਼ਾਪਾਂ, ਉਹ ਸਬਕਾ ਤੇ ਟੈਲੀਕਾਮ ਵੀ ਇੰਡੀਅਨ ਸ਼ਾਪ ਆ ਮੋਬਾਈਲਾਂ ਦੀ। ਤੇ ਇੱਧਰ ਉਹ ਸਾਹਮਣੇ ਮਰਕਾਦੋ ਆ ਗਈ ਆ, ਅੰਬਰਸਰੀਆਂ ਦੀ ਹੱਟੀ। ਉਹ ਲਿਖਿਆ ਉੱਤੇ ਅੰਬਰਸਰੀਆਂ ਦੀ ਹੱਟੀ। ਲਓ ਜੀ, ਇਹ ਆਪਣੇ ਪੰਜਾਬੀ ਸ਼ਾਪ ਆ। ਸੋਹਣਾ ਆਦਾ ਪਗੂਸ਼।
ਤੁਸੀਂ ਕੋਈ ਤਾਂ ਕਰਨੀ ਹੈ, ਚੱਲੋ।
ਐ ਵਾਲਾ ਸੀਗਾ ਏਰੀਆ ਜਿੱਥੋਂ ਸਿੱਧਾ ਹੋਸਟਲ ਨੂੰ।
ਹਾਂ ਆ, ਪਹਿਲਾਂ ਉੱਥੋਂ ਮੁੜੇ ਸੀ ਆਪਾਂ, ਉਹ ਤੇ ਹੁਣ ਚੱਲਦੀ ਪਈ ਕੰਸਟਰਕਸ਼ਨ, ਉਹ ਸਾਹਮਣੇ ਹੋਸਟਲ ਦੇ ਰਾ।
ਇੱਧਰ ਸਕੂਲ ਆ ਜਿਹੜਾ ਬੱਚਿਆਂ ਦਾ, ਉਹ ਸੀਗਾ। ਐ ਸਿੱਧੀ ਗਲੀ ਇਧਰੋਂ ਦੀ ਆ ਜਾਣੀ ਸੀ ਆਪਾਂ, ਕੱਚੇ ਕੱਚੇ।
ਹਾਂ ਹਾਂ, ਆ ਹੋਸਟਲ ਵਾ, ਉਹ ਨਾਲ ਲੱਗੇ ਲਵਾਂਦਰੀਆ, ਸੈਲਫ ਸਰਵਿਸ ਲਵਾਂਦਰੀਆ, ਜਿੱਥੇ ਆਪਾਂ ਕਹਿ ਦਿੰਦੇ ਆਪਾਂ ਇੰਗਲਿਸ਼ ਵਿੱਚ ਇਹ ਕਿਹੜੀ ਸ਼ਾਪ ਹੁੰਦੀ ਹੈ, ਇੱਥੇ ਕੱਪੜੇ ਧੋਂਦੇ ਹੁੰਦੇ ਆ। ਉਹ ਹੁਣ ਤਾਂ ਇੰਗਲਿਸ਼ ਭੁੱਲ ਗਈ ਆ ਪੁਰਤਗਾਲ ਆ ਕੇ।
ਉਹ ਸਾਹਮਣੇ ਕੀ ਚੀਜ਼?
ਉਹ ਬਸ ਏਜੰਸੀ ਆ ਮੇਰੇ ਖਿਆਲ ਚ ਕੋਈ ਗੈਸਾਂ ਗੂਸਾਂ ਦੀ।
ਚੱਲੀਏ ਉੱਥੇ,
ਇੱਧਰ ਦੇਖੋ ਇਲਾਕਾ ਲਿਖਿਆ ਆ ਵੀ ਇੰਡੀਅਨ ਸ਼ਾਪ ਆ ਇੱਥੇ
ਚੱਲੀਏ ਉੱਥੇ।
ਹਾਂ।
ਸਾਰੇ ਪਾਸੇ ਨੂੰ। ਇੱਥੇ ਬਹੁਤ ਬਗੂਸ਼ੀ ਇੰਡੀਅਨ ਸ਼ਾਪਾਂ ਬਹੁਤ ਵਾ, ਮਰਕਾਦੋ ਹੋ ਗਈਆਂ ਤੇ ਜਿਹਦਾ ਮਰਕਾਦੋ ਸਲੂਨ ਹੋ ਗਿਆ, ਬਿਊਟੀ ਸਲੂਨ ਖੋਲੇ ਹੋਆ, ਮੋਬਾਈਲਾਂ ਦੀਆਂ ਦੁਕਾਨਾਂ। ਉਹ ਬਸ ਬੱਚੇ ਪਾਰਕ ਲੱਗਦੀ ਇੱਥੇ। ਇਹ ਆ ਹਾਂ, ਬੱਚਿਆਂ ਪਾਰਕ ਵਾ ਹਾਂ, ਤੇ ਖੇਡਣ ਵਾਸਤੇ, ਬੱਚੇ ਖੇਡਣ ਵਾਸਤੇ।
ਗੁੰਦਾਜ ਨੇ ਪ- ਦੂਰੋਂ ਦੇਖ ਲਈ ਪਾਰਕ ਕਿੱਥੇ ਆ, ਵਿੱਚੋਂ ਵਿੱਚ ਹੀ ਹੋ ਗਿਆ ਸ਼ਾਰਟਕਟ।
ਆ ਤਾਂਤਰਿਕ ਤਾਂਤਰਿਕ।
ਠੀਕ ਆ।
ਬੂਮ, ਸ਼ਰਾਬ ਦਿੱਤਾ ਮੈਂ ਸਭਕੋ।
ਸਕੂਲ ਖੁੱਲਾ ਹੀ ਆ, ਵਿੱਚ ਬੱਚੇ ਫਿਰ ਰਹੇ ਆ, ਦੇਖੋ ਉਹ ਬੱਚੇ ਫਿਰ ਰਹੇ ਆ ਵਿੱਚ।
ਆਹ ਸਕੂਲ ਆ ਬੱਚਿਆਂ ਦਾ। ਹਾਂ,
ਹਾਂ,
ਇਹ ਜਿੱਦਾਂ ਇੱਥੇ ਨਾ ਸਕੂਲ ਇਦਾਂ ਹੁੰਦੇ ਆ, ਜਿਹੜਾ ਮਾਂ ਪਿਓ ਦੋਨੇ ਕੰਮ ਕਰਦੇ ਨਾ, ਜੇ ਬੱਚੇ ਘਰ ਨਹੀਂ ਘਰ ਸਾਂਭ ਸਕਦੇ ਬੱਚਿਆਂ ਨੂੰ, ਉਹ ਫਿਰ ਸਕੂਲੇ ਬੱਚੇ ਆ ਸਕਦੇ ਆ। ਉੱਦਾਂ ਛੁੱਟੀਆਂ, ਹਾਂ, ਉੱਦਾਂ ਛੁੱਟੀਆਂ ਬੱਚਿਆਂ ਨੂੰ
ਆਪ ਉੱਤੇ ਛੱਡ ਦਿੰਦੇ ਆ ਫਿਰ ਉਹ ਪੰਜ ਛੇ ਵਜੇ ਤੱਕ ਫਿਰ।
ਅੱਠ ਤਰੀਕ ਤੱਕ ਛੁੱਟੀਆਂ ਇੱਥੇ। ਤੇ ਹੁਣ ਜਿੱਦਾਂ ਹੁਣ ਗੰਦਾਜ ਵਾ, ਫਿਰ ਇਹ ਘਰ ਰਹਿ ਲੈਂਦਾ, ਤੇ ਜਿਹੜੇ ਬੱਚੇ ਨਹੀਂ ਘਰ ਰਹਿ ਸਕਦੇ ਫਿਰ ਉਹਨਾਂ ਨੂੰ ਭੇਜ ਦਿੰਦੇ ਸਕੂਲੇ, ਫਿਰ ਮੈਡਮ ਸਾਂਭਦੀਆਂ
ਆ ਦੇਖੋ,
ਚੱਕਣਾ ਨਹੀਂ, ਹੱਥ ਨਾ ਲਾਈ।
ਇੱਥੇ ਇੱਦਾਂ।
ਰੋਣ ਲੱਗਾ ਸੀ, ਰੋਣ ਲੱਗਾ।
ਚਲੋ, ਉਹ ਪਤਾ ਨਹੀਂ
ਹਾਏ ਬਿੰਦ
ਸਾਡੇ ਪਾਪਾ ਆਈ ਤਾਂ ਸਾਡੇ
ਉਹ ਪਤਾ ਨਹੀਂ ਕਿਹੜੀ ਮਸ਼ੀਨ ਬਣੀ ਓ ਆ ਮੈਨੂੰ।
ਤੇਲੇ ਦਿਖਾਓ, ਤੇਲੇ ਦਿਖਾਓ, ਇੱਕ ਤੇਲੇ।
ਜੁੰਤਾ ਹਾਊਸ ਆ, ਜੁੰਤਾ ਹਾਊਸ
ਠੀਕ ਆ, ਉਹ ਜੁੰਤਾ ਹਾਊਸ ਹੋ ਗਿਆ ਨਾ ਪਗੂਸ਼ ਦਾ। ਆਹ ਜਿਹੜਾ ਮੂਹਰੇ ਬਣਿਆ ਇਦਾਂ ਲੱਗਦਾ ਜਿੱਦਾਂ ਕਿਤੇ ਹੁੰਦੀ ਟਾਈਮ ਮਸ਼ੀਨ ਹੁੰਦੀ ਆ। ਆਹ ਦੇਖੋ ਜੀ, ਜਿੱਦਾਂ ਟਾਈਮ ਮਸ਼ੀਨ ਹੁੰਦੀ ਆ,
ਨੇੜੇ ਵੀ ਦਿਖਾਓ ਨਾ ਆਪਦੇ।
ਨੇੜੋਂ ਜਾ ਕੇ ਦੇਖਦੇ ਆ।
ਆਹ ਸਕੂਲ ਆ, ਥੋੜਾ ਜ਼ੂਮ ਕਰਕੇ ਦਿਖਾਇਆ ਕਰੋ।
ਆਹ ਸਕੂਲ ਆ ਜੀ, ਹਾਂ, ਬਹੁਤ ਸੋਹਣਾ ਸਕੂਲ ਆ ਇੱਥੇ ਦੇ ਪੁਰਤਗਾਲ ਸਕੂਲ ਬਹੁਤ ਸੋਹਣੇ ਬੱਚਿਆਂ ਦੇ।
ਆਹ ਬਣਾਇਆ ਆ ਬੱਚਿਆਂ ਨੂੰ ਨਾ ਮਿੱਟੀ ਦੇ ਨਾਲ ਜ਼ਿਆਦਾ ਅਟੈਚ ਕਰਨ ਲਈ ਆ ਉਹਨਾਂ ਨੇ ਬਣਾਇਆ ਹੈ, ਜਿਹੜਾ ਇਹ ਮਿੱਟੀ ਨਾਲ ਖੇਲਣਾ ਨਾ ਕਿ ਗਿੱਲੀ ਨਾ ਹੋਵੇ ਮੀਂਹ ਵਿੱਚ।
ਅੱਛਾ, ਹਾਂ, ਪਲਾਸਟਿਕ ਲਾਈ ਉੱਪਰ ਵੀ ਮੀਂਹ ਨਾ ਇਦਾਂ।
ਇਧਰੋਂ ਉਹਨਾਂ ਨੇ ਦਰਵਾਜ਼ਾ ਬਣਾਇਆ, ਜਦੋਂ ਖੇਲਣ ਦਾ ਟਾਈਮ ਆਉਂਦਾ ਹੋਣਾ ਬੱਚਿਆਂ ਦਾ, ਉਹਨਾਂ ਨੂੰ ਖੋਲ ਕੇ ਵਿੱਚ ਵਾੜ ਦੇਣਾ, ਮਿੱਟੀ ਨਾਲ ਖੇਲਣ।
ਹੂੰ,
ਸਾਫ਼ ਸੁਥਰੀ ਮਿੱਟੀ ਹੁੰਦੀ ਆ, ਸਪੈਸ਼ਲ ਲਿਆਂਦੀ, ਓਪਨ ਨਹੀਂ ਰੱਖਦੇ ਹੈਗੇ ਵੀ ਗਿੱਲੀ ਹੋ ਜਾਵੇ, ਉਦਾਂ ਹੀ ਬੱਚੇ ਖੇਲੀ ਜਾਣ।
ਸਹੀ ਆ। ਹਾਂ, ਠੀਕ ਆ, ਬਿਲਕੁਲ, ਹਾਂ, ਸਹੀ ਆ। ਬੱਚਿਆਂ ਟੋਆਏ ਪਏ ਉੱਥੇ।
ਕਿੰਨਾ ਮਤਲਬ ਸੇਫ ਕੀਤਾ ਹੋਇਆ ਹੈ ਨਾ ਉਹਨਾਂ ਨੇ।
ਨਹੀਂ, ਪੁਰਤਗਾਲ ਵਿੱਚ ਨਾ ਇਹ ਸਾਰਾ ਸਿਸਟਮ ਬਹੁਤ ਵਧੀਆ, ਬਹੁਤ ਫੈਸਿਲਿਟੀਆਂ ਇੱਥੇ, ਬਹੁਤ ਵਧੀਆ।
ਬੱਚਿਆਂ ਲਈ ਤਾਂ ਬਹੁਤ ਫੈਸਿਲਿਟੀ ਹੈ ਨਾ, ਬਹੁਤ ਧਿਆਨ ਰੱਖਦੇ ਬੱਚਿਆਂ ਦਾ।
ਇਹ ਯੂਰਪ ਵਾਲਿਆਂ ਦਾ ਇਦਾਂ ਹੀ ਸਟਾਈਲ ਹੈ ਯੂਰਪ ਵਾਲਿਆਂ ਦਾ, ਹਰ ਚੀਜ਼ ਵਧੀਆ ਕਰਨੀ ਇਹਨਾਂ ਨੇ। ਆਹ ਮੈਂ ਜਿੱਦਾਂ ਕੋਈ ਹੁੰਦੀ ਨੀ ਜਾਂ ਟਾਈਮ ਮਸ਼ੀਨ ਹੁੰਦੀ ਆ, ਇਹ ਦੂਰੋਂ ਦੇਖੀ ਸੀਗੀ ਅਸੀਂ। ਮੈਂ ਤਾਂ ਉਹੀ ਲੱਗਦਾ ਟਾਈਮ ਮਸ਼ੀਨ ਆ ਕੋਈ ਪੁਰਾਣੀ ਖਰਾਬ ਹੋਈ ਹੋਣੀ ਖੜੀ ਕੀਤੀ ਉਹ ਹੈਂ। ਇਹ ਪਤਾ ਨਹੀਂ ਕੀ ਚੀਜ਼ ਆ ਬਈ। ਇੱਦਾਂ ਦੂਜੀ ਸਾਈਡ ਤੋਂ ਦਿਖਾਉਣਾ ਮੈਂ।
ਦੇਖਿਓ ਜਿੱਦਾਂ ਦੀ ਜੁੱਤਾ ਉਹਨਾਂ ਨੇ ਰੱਖੀਆਂ ਪੰਛੀ।
ਆਹ ਦੇਖੋ, ਇਹ ਪਤਾ ਨਹੀਂ ਕੀ ਚੀਜ਼ ਆ, ਕਾਹਤਾ ਇੰਨਾ ਕੁਝ ਲਿਖਿਆ ਵੀ ਨਹੀਂ ਗਾ ਇੱਥੇ, ਇਹਨੇ ਬੰਦਾ ਪੜ੍ਹ ਲੈਂਦਾ। ਆਹ ਹੈਗਾ ਵੀ ਜੁੰਤਾ, ਜੁੰਤਾ ਦੇ ਫਰਗੈਂਸੀਆ ਪਗਿਊਸ਼, ਜਿੱਥੇ ਜੁੰਤਾ ਬਣਦਾ ਪਗੂਸ਼ ਦਾ। ਇੱਥੇ ਕੋਈ ਆਪਾਂ ਡਾਕੂਮੈਂਟ ਬਣਾਉਣਾ ਹੋਵੇ ਨਾ, ਇੱਥੇ ਫਰਗੈਂਸੀਆ ਕਹਿ ਦਿੰਦੇ ਆ। ਜਿੱਦਾਂ ਜੁੰਤੇ ਬਣਾਉਣੇ ਆ ਤੇ ਜਿੱਦਾਂ ਆਪਣਾ ਘਰ ਘੁਰ ਲੈਂਦੇ ਆਪਾਂ, ਉਹ ਆਪਣੇ ਨਾਮ ਚੜ੍ਹਨਾ ਹੋਵੇ, ਸਾਰਾ ਕੁਛ ਇੱਥੇ ਹੋ ਜਾਂਦਾ। ਆਹ ਦੇਖੋ ਇੱਦਾਂ, ਆਹ ਬੜਾ ਵਧੀਆ ਬਣਾਇਆ ਬੱਚੇ ਇੱਥੇ। ਇਹ ਪੁਰਾਣਾ ਕਲਚਰ ਸ਼ੋਅ ਕੀਤਾ ਨਾ। ਆਹ ਭੇਡ ਬਣਾਈ ਹੋਈ ਆ, ਬੱਚਾ ਸੁੱਤਾ ਪਿਆ, ਕੰਮ ਕਰਦੀ ਆ ਮਾਂ।
ਆ ਛੋਟੀ ਜਿਹੀ ਪਾਰਕ ਇੱਥੇ, ਜਿੰਨੇ ਘਰ ਵਾ ਲਾਗੇ ਛਾਗੇ ਉਹਨਾਂ ਵਾਸਤੇ, ਜਿੱਦਾਂ ਆਹ ਵਾ, ਆਹ ਬਿਲਡਿੰਗਾਂ ਇੱਦਾਂ ਰਹਿੰਦੇ ਆ।
ਹੈਲੋ।
ਆ ਇਹ ਜੀਸਸ ਕ੍ਰਾਈਸਟ ਦਾ ਇਹਨਾਂ ਨੇ ਬਣਾਇਆ ਹੋਣਾ ਕ੍ਰਿਸਮਸ ਤੇ, ਜੀਸਸ ਕ੍ਰਾਈਸਟ ਦਾ।
ਹੂੰ ਹੋ ਸਕਦਾ।
ਕੀ?
ਤੇ
ਫੋਟੋ ਦੀ ਲਾਈ ਹੈ, ਛੋਟਾ ਬੇਬੀ ਬਣਾਇਆ ਆ, ਬੇਬੀ।
ਸੋਹਣਾ ਬਣਾਇਆ ਆ, ਬਣਾਈਆਂ ਹੋਈਆਂ ਐਕਸਰਸਾਈਜ਼ ਕਰਨ ਵਾਸਤੇ ਮਸ਼ੀਨਾਂ।
ਜਦੋਂ ਈਸਟਰ ਆਣਾ ਨਾ, ਈਸਟਰ ਗੁੱਡ ਫਰਾਈਡੇ ਆਂਦਾ ਆ, ਤੇ ਗੁੱਡ ਫਰਾਈਡੇ ਤੇ ਇਦਾਂ ਦਿਖਾਉਂਦੇ ਹੁੰਦੇ ਆ ਕਿ ਜਿਹੜੀ ਮਾਂ ਮਰੀਅਮ ਸੀਗੀ ਉਹ,
ਮੈਂ ਤਾਂ ਲੱਗਦਾ ਜਿੱਦਾਂ ਹੁੰਦਾ ਨਾ ਪੁਰਾਣਾ ਕਲਚਰ ਉਹ ਸ਼ੋਅ ਕੀਤਾ।
ਅਰੇ ਨਹੀਂ, ਜੀਸਸ ਦਾ ਇਹਨਾਂ ਨੇ ਗੁੱਡ ਫਰਾਈਡੇ ਦਾ ਦਿਖਾਇਆ ਹੋਇਆ ਹੈ ਅੱਜ।
ਨਹੀਂ ਜਿਸ ਹਾਂ ਹੋ ਸਕਦਾ, ਹੋ ਸਕਦਾ।
ਉਹ ਮੈਂ ਤਾਂ ਕਰਨਾ ਅਸੀਂ ਪਾਰਕ।
ਉਹ ਤੇ ਪੰਛੀਆਂ ਦੀ ਬਣਾਈ ਆ ਕੀ?
ਅੱਛਾ,
ਆ ਜਾਓ, ਆ ਜਾਓ, ਪੰਛੀਆਂ ਦੀ ਬਣਾਓ।
ਉਹ ਲੋਕੀ ਸਾਈਕਲ ਈਸ਼ਪੇਰਾ ਪੋਰਤੀ। ਠੀਕ ਆ, ਇੱਥੇ ਚੀਜ਼ਾਂ ਸੁੱਟਣ ਵਾਸਤੇ ਰਿਸਾਈਕਲ ਦੀਆਂ।
ਉਹ ਆ ਗਏ ਨੇਪਾਲੀ, ਆ ਗਏ ਨੇਪਾਲੀ ਆ ਗਏ।
ਚਲੋ ਵਧੀਆ ਇੱਥੇ ਸਾਰਾ ਕੁਝ ਪਗੂਸ਼ਰਾ।
ਹਾਂ ਹਾਂ,
ਐਸੇ ਕਿਸੇ ਨੇ ਬਾਹਰ ਤੋਤੇ ਰੱਖੇ ਹੋਏ ਖਰੇ, ਇਹ ਦੇਖ ਕੇ ਰੌਲਾ ਪਾਉਂਦੇ ਆ।
No, no,
ਸੋਹਣੇ ਆ, ਇੱਕ ਬਲੂ ਆ, ਇੱਕ ਹੈਗਾ I think green ਵਾ।
ਗੁਰਤਾਜ, ਅਸੀਂ ਦੂਰ ਆ, ਸਾਹਮਣੇ ਆ, ਇੰਨੀ ਸ਼ਰਮ ਕਰ।
ਆ ਜਿਹੜਾ ਜੁੰਤਾ ਦਫ਼ਤਰ ਵਾ ਇੱਥੇ ਨਾ ਆਪਣੇ ਪੁਰਤਗਾਲ ਦਾ, ਇੱਥੇ ਬਹੁਤ ਵਧੀਆ ਸਿਸਟਮ ਆ। ਇੱਥੇ ਇੱਦਾਂ ਆ ਲੱਗਾ ਬਾਕਸ ਨਾ, ਲੋਕੀ ਡੋਟ ਪੀ ਟੀ। ਇੱਥੇ ਜੋ ਕੋਈ ਪਾਰਸਲ ਮੰਗਵਾਉਂਦੇ ਆਪਾਂ ਆਨਲਾਈਨ, ਤੇ ਮੰਨ ਲਓ ਆਪਣੇ ਕੋਲ ਐਡਰੈਸ ਹੈ ਨਹੀਂ ਘਰ ਦਾ ਕੋਈ ਨਾ, ਤੇ ਤੁਸੀਂ ਆਹ ਦੇ ਸਕਦੇ ਐਡਰੈਸ ਇਹਦਾ, ਤੇ ਉਹਨਾਂ ਇੱਥੇ ਆਹ ਲਿਖਿਆ ਬਾਈ ਸੀ ਬਾਈ ਸੀ ਟੀ ਟੀ, ਤੇ ਉਹਨਾਂ ਦੇ ਵਿੱਚ ਪਾ ਦੇਣਾ ਤੇ ਤੁਹਾਨੂੰ ਦੇਣਾ ਕਿਊ ਆਰ ਕੋਡ। ਉਹ ਕਿਊ ਆਰ ਕੋਡ ਆ, ਇੱਥੇ ਕਰਨਾ ਪੈਂਦਾ ਸਕੈਨ, ਤੇ ਬਾਕਸ ਖੁੱਲ੍ਹ ਜਾਣਾ ਬਾਕਸ, ਤੇ ਤੁਹਾਨੂੰ ਤੁਹਾਡੀ ਚੀਜ਼ ਮਿਲ ਜਾਣੀ ਆ। ਬਹੁਤ ਸੋਹਣਾ ਸਿਸਟਮ ਕੀਤਾ। ਛੋਟਾ ਜਿਹਾ ਸ਼ਹਿਰ ਵਾ ਬਸ, ਇੱਧਰੋਂ ਖਤਮ ਹੋ ਹੋ ਗਿਆ। ਆ ਜੁੰਤਾ ਫਿਰ ਲਾਸਟ ਸਟੈਂਡ ਦਾ ਇੱਧਰ ਆ ਸਕੂਲ ਬੱਚਿਆਂ ਦਾ, ਆਹ ਤਾਂ ਬਿਲਡਿੰਗਾਂ ਬਣੀਆਂ ਤਿੰਨ ਤਿੰਨ ਮੰਜ਼ਿਲਾਂ ਦੀਆਂ ਘਰ ਬਣੇ ਹੋ ਆ ਬਿਲਡਿੰਗਾਂ ਵਿੱਚ, ਤਿੰਨ ਤਿੰਨ ਘਰ ਬਣਾਏ ਹੋ ਆ। ਤੇ ਆਹ ਵੀ ਕੁਛ ਬਣਦਾ ਪਿਆ ਲੱਗਦਾ ਵੈਂਦੇ ਵੇਚਣ ਵਾਸਤੇ। ਬਹੁਤ ਇੱਥੇ ਆਪਣੇ ਨੇਪਾਲੀ ਤੇ ਪੰਜਾਬੀ ਬਹੁਤ ਜ਼ਿਆਦਾ ਇੱਥੇ ਪਗੂਸ਼ ਵਿੱਚ ਬਹੁਤ, ਕਿਉਂਕਿ ਇੱਧਰ ਇੱਧਰ ਕੰਮ ਕਾਰ ਜ਼ਿਆਦਾ, ਖੇਤੀਬਾੜੀ ਦਾ ਹੋ ਗਿਆ, ਕੰਪਨੀਆਂ ਹੈਗੀਆਂ ਸ਼ਾਇਦ ਤਾਂ ਕਰਕੇ।
ਗੁਰਤਾਜ,
ਲਓ ਜੀ, ਇਸ ਅੱਜ ਪਗੂਸ਼। ਹੁਣ ਅਸੀਂ ਕਰੀਏ ਵਾਪਸੀ। ਪੰਜ ਵੱਜ ਗਏ ਆ, ਸੂਰਜ ਛਿਪ ਚੱਲਾ, ਠੰਡ ਵੱਧ ਗਈ ਆ। ਉਹ ਸਾਡੀ ਕਾਰ ਖੜੀ ਆ ਤੇ ਚੱਲੀਏ। ਅੱਜ ਇੱਥੇ ਨੇਪਾਲੀ ਰੈਸਟੋਰੈਂਟ, ਉੱਥੇ ਆਏ ਆ, ਚਾਰ ਸਮੋਸੇ ਲਈਏ। ਸਮਾਨ ਤਾਂ ਬਹੁਤ ਸਸਤਾ।
ਇਹ
ਹੂੰ
ਵੈਜ।
ਕੀ ਕੀ ਹੈ ਨਾ ਕੋਲ?
ਜੀ, ਸਮੋਸੇ ਕਰ ਲਏ ਪੈਕ, ਘਰ ਜਾ ਕੇ ਖਾਵਾਂਗੇ। ਆ ਲਓ ਜੀ, ਚੱਲੀਏ।
ਤੇ ਤੁਸੀਂ ਦੇਖ ਲਓ। ਆਹ ਰੱਖ ਮਾਰੀ।
ਆ ਲਓ ਜੀ, ਓਕੇ। ਇਹ ਸਭ ਪਗੂਸ਼ ਸੋਹਣਾ ਸਾ ਛੋਟਾ ਜਿਹਾ ਸ਼ਹਿਰ। ਤੇ ਅਗਲਾ ਬਲੌਗ ਅਗਲੇ ਸ਼ਹਿਰ 'ਚ। Bye bye.